ਲੋਕ ਸਭਾ ਚੋਣਾਂ ਲਈ ਅੱਜ congress ਆਗੂ santokhchaudhary ਕਾਗਜ਼ ਭਰਨਗੇ। ਇਸ ਦੌਰਾਨ ਗੁਰਾਇਆਂ ਦੇ ਸੰਜੇ ਅਟਵਾਲ ਆਪਣੇ ਸੈਂਕੜੇ ਸਮਰਥਕਾਂ ਨਾਲ ਹਾਜ਼ਰ ਹੋਏ, ਜਿਸ ਦੀ ਹਰ ਪਾਸੇ ਸ਼ਲਾਘਾ ਹੋ ਰਹੀ ਹੈ।
ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਗਿਆ ਹੈ ਅਤੇ ਉਮੀਦਵਾਰਾਂ ਨੇ ਖੁੱਲ੍ਹ ਕੇ ਚਹਿਲ ਪਹਿਲ ਵੀ ਸ਼ੁਰੂ ਕਰ ਦਿੱਤੀ ਹੈ। ਇਸੇ ਤਰ੍ਹਾਂ ਕਾਂਗਰਸੀ ਆਗੂ santokhchaudhary ਅੱਜ ਕਾਗਜ਼ ਭਰਨਗੇ। ਚੌਧਰੀ ਦੇ ਕਾਗਜ਼ ਭਰਨ ਦੌਰਾਨ ਵੱਡੀ ਗਿਣਤੀ 'ਚ ਸਮਰਥਕਾਂ ਨੇ ਹਾਜ਼ਰੀ ਭਰੀ। ਇਸ ਤੋਂ ਇਲਾਵਾ ਗੁਰਾਇਆਂ ਤੋਂ congress ਦੇ ਸੀਨੀਅਰ ਕਾਂਗਰਸੀ ਆਗੂ ਸੰਜੇ ਅਟਵਾਲ ਵੀ ਆਪਣੇ ਸੈਂਕੜੇ ਸਾਥੀਆਂ ਨਾਲ ਹਾਜ਼ਰ ਹੋਏ। ਸੰਜੇ ਅਟਵਾਲ ਵੱਲੋਂ ਸੈਂਕੜੇ ਸਮਰਥਕਾਂ ਨਾਲ ਕੀਤੀ ਗਈ ਸ਼ਮੂਲੀਅਤ ਦੀ ਹਰ ਪਾਸੇ ਸ਼ਲਾਘਾ ਕੀਤੀ ਗਈ। ਸੰਜੇ ਅਟਵਾਲ ਨੇ ਕਿਹਾ ਕਿ congress ਦੀ ਸਾਫ਼ ਛਵੀ ਕਾਰਨ ਜਿੱਤ ਹੋਵੇਗੀ ਅਤੇ ਚੌਧਰੀ ਸੰਤੋਖ ਸਿੰਘ ਵੱਡੇ ਫਰਕ ਨਾਲ ਜੇਤੂ ਹੋਣਗੇ।
ਮਾਣਯੋਗ ਚੌਧਰੀ ਸੰਤੋਖ ਸਿੰਘ, ਮੈਂਬਰ ਪਾਰਲੀਮੈਂਟ ਜਲੰਧਰ, ਜਿਨ੍ਹਾਂ ਨੂੰ congress ਪਾਰਟੀ ਨੇ ਦੁਬਾਰਾ ਜਲੰਧਰ ਤੋਂ ਐਮਪੀ ਦਾ ਉਮੀਦਵਾਰ ਬਣਾਇਆ ਹੈ, ਸਾਡਾ ਜਲੰਧਰ ਦਾ ਸਾਰਾ ਯੂਥ ਉਹਨਾਂ ਦੇ ਨਾਲ ਹੈ। ਉਹਨਾਂ ਦੀ ਅੱਜ ਨਾਮਜ਼ਦਗੀ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਹੁੰਗਾਰਾ ਦੇਣ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਉੱਨੀ ਤਰੀਕ ਤੱਕ ਸਾਰੇ ਜ਼ਿਲ੍ਹੇ ਜਲੰਧਰ ਦੇ ਵਿੱਚ ਜਿੰਨੇ ਯੂਥ ਵਰਕਰ ਨੇ, ਇਹ ਆਪਣੇ ਪਿੰਡੋਂ ਪਿੰਡ ਜਾ ਕੇ ਮੁਹਿੰਮ ਚਲਾ ਕੇ, ਵੋਟਾਂ ਪਵਾ ਕੇ ਉਹਨਾਂ ਦੀ ਜਿੱਤ ਨੂੰ ਯਕੀਨੀ ਬਣਾਉਣਗੇ। congress ਪਾਰਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸੋਨੀਆ ਗਾਂਧੀ ਦਾ, ਰਾਹੁਲ ਗਾਂਧੀ ਦਾ, ਮਾਣਯੋਗ ਕੈਪਟਨ ਅਮਰਿੰਦਰ ਸਿੰਘ ਦਾ, ਜਿਨ੍ਹਾਂ ਨੇ ਸਾਡੇ ਲੀਡਰ ਤੇ ਭਰੋਸਾ ਜਤਾਇਆ ਤੇ ਅਸੀਂ ਉਹਨਾਂ ਦੇ ਭਰੋਸੇ ਤੇ ਖਰੇ ਉਤਰ ਕੇ ਉਹਨਾਂ ਦੀ ਸੀਟ ਝੋਲੀ ਕੱਢ ਕੇ ਉਹਨਾਂ ਦੇ ਝੋਲੀ।
ਅੱਜ ਅਸੀਂ ਸ਼੍ਰੀ ਚੌਧਰੀ ਸੰਤੋਖ ਸਿੰਘ ਜੀ ਦੇ ਕਾਗਜ਼ ਦਾਖਲ ਕਰਨ ਜਾ ਰਹੇ ਹਾਂ। ਅਸੀਂ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ, ਤੁਹਾਨੂੰ ਪਹਿਲਾਂ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ।
rozananews24 ਲਈ ਗੁਰਾਇਆਂ ਤੋਂ ਅਜੇ ਸਿੰਘ ਨਾਗੀ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।